ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚ ਰਹੀਆਂ ਸੰਗਤਾਂ ਤੇ ਸਮੁੱਚਾ ਇਲਾਕਾ, ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਸਾਡੇ ਕੋਲ ਅੱਜ ਪਹੁੰਚੇ ਆ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਾਡੇ ਮੈਂਬਰ ਸਾਹਿਬ ਵਿਸ਼ੋਆ ਸਾਹਿਬ, ਸੂਫੀਆ ਸਾਹਿਬ ਤੇ ਸਮੁੱਚਾ ਇਲਾਕਾ ਮੋਤਬਰ ਸਾਡੇ ਜਿਹੜੇ ਅੱਜ ਇੱਥੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਤੇ ਇਸ ਦਿਨ ਦੇ ਉੱਤੇ ਜਿਹੜਾ ਇਹ ਬਹੁਤ ਹੀ ਲੋਕਾਂ 'ਚ ਇੱਕ ਉਤਸ਼ਾਹ, ਪਿਆਰ ਤੇ ਸ਼ਰਧਾ ਦੇ ਨਾਲ ਅੱਜ ਤਿੰਨ ਦਿਨ ਤੋਂ ਇਹ ਮੇਲਾ ਜਿਹੜਾ ਮਨਾਇਆ ਜਾ ਰਿਹਾ, ਤੇ ਸਾਰਿਆਂ ਨੂੰ ਇਸ ਮੇਲੇ ਦੇ ਉੱਤੇ ਪਹੁੰਚਣ ਤੇ ਫੇਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਦੇ ਹਰ ਸਾਲ ਦੀ ਤਰ੍ਹਾਂ ਸਮੂਹ ਇਲਾਕਾ ਨਿਵਾਸੀ ਤੇ ਸ਼੍ਰੋਮਣੀ ਕਮੇਟੀ ਦੇ ਸਾਥ ਨਾਲ ਵੱਧ ਚੜ੍ਹ ਕੇ ਮਨਾਇਆ ਜਾ ਰਿਹਾ ਹੈ। ਬਾਬਾ ਬੁੱਢਾ ਜੀ ਬਹੁਤ ਹੀ ਸਿੱਖ ਕੌਮ ਦੇ ਮਹਾਨ ਸੇਵਕ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬੜੇ ਬੜੇ ਸਖਤ ਕੰਮ ਕੀਤੇ, ਸਿੱਖ ਕੌਮ ਲਈ ਕੀਤੇ। ਜਦੋਂ ਕਿ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਸੀ, ਪਹਿਲੀ ਵਾਰੀ ਉਹਨਾਂ ਨੇ ਚੌਂਕੀ ਸਾਹਿਬ ਦਾ ਜਿਹੜਾ ਧਾਰਾ ਸੀ ਸ਼ੁਰੂ ਕੀਤੀ। ਉੱਥੇ ਆਪਣੀ ਸਿੰਘਾਂ ਨੂੰ ਲਿਜਾ ਕੇ ਅਰਦਾਸ ਕਰਕੇ ਰੋਡ ਮੁੜਦੇ, ਮੁੜ ਤੋਂ ਬਾਅਦ ਭਾਈ ਜੇਠਾ ਜੀ, ਬਿੱਦ ਬਿਧੀ ਚੰਦ ਜੀ ਸਾਰੇ ਜਾਂਦੇ ਰਹੇ। ਤੇ ਜਹਾਂਗੀਰ ਦੇ ਦਿਮਾ- ਦਿਮਾਗ 'ਚ ਪਾਗਲਪਣਾ ਵੜ ਗਿਆ ਤੇ ਉਹ ਆਪਣੇ ਸੱਜਣਾਂ ਨੂੰ ਪੁੱਛਣ ਲੱਗਾ ਵੀ ਕੀ ਹੋਇਆ। ਉਹਨਾਂ ਕਿਹਾ ਹੋਣਾ ਕੀ ਸੀ, ਕੋਈ ਤੂੰ ਕੋਈ ਪੀਰ ਨੂੰ ਅੰਦਰ ਕੀਤਾ ਹੈ, ਉਹ ਤੇ ਜ਼ੁਲਮ ਕੀਤਾ ਹੈ। ਉਹਨਾਂ ਨੇ ਮਤਲਬ ਡਰਦੇ ਨੇ ਹਰਗੋਬਿੰਦ ਸਾਹਿਬ ਨੂੰ ਬਰੀ ਕਰਨ ਦਾ ਮਤਲਬ ਫੈਸਲਾ ਕੀਤਾ ਤੇ ਉੱਥੇ ਜਿਹੜੇ ਕਿ ਬਵੰਜਾ ਰਾਜੇ ਸਨ ਜਿਹੜੇ ਕਿ ਹਿੰਦੂ ਸਨ, ਕੈਦ ਕੀਤੇ। ਉਹਨਾਂ ਆਖਿਆ ਮਹਾਰਾਜ ਤੁਸੀਂ ਚਲੇ ਗਏ ਤੇ ਸਾਨੂੰ ਨਹੀਂ ਕਿਸੇ ਜਾਣਨਾ ਹੀ, ਇੱਥੇ ਮਰਾਂਗੇ। ਉਹ ਫਿਰ ਹਰਗੋਬਿੰਦ ਸਾਹਿਬ ਜੀ ਆਕੜ ਗਏ। ਹਾਂ, ਮਾਰ ਜਹਾਂਗੀਰ ਬਾਦਸ਼ਾਹ ਦੀ ਅਦਾਲਤ ਨੇ ਫੈਸਲਾ ਕੀਤਾ ਵੀ ਆਪਣੇ ਕਮੀਜ਼ ਦੇ ਚੋਣਿਆਂ ਫੜ ਕੇ ਚਲੇ ਜਾਣਗੇ, ਜਿੰਨੇ ਉਹਨੇ ਲੈ ਜਾਣਗੇ, ਬਾਕੀ ਨਹੀਂ। ਉਹਨਾਂ ਨੇ ਬਵੰਜਾ ਚੋਣਾਂ ਵਾਲਾ ਬਾਣਾ ਸਵਾਇਆ ਤੇ ਇਕੱਲੇ ਮਲ ਫੜ ਕੇ ਸਾਰਿਆਂ ਨੇ ਰਿਹਾ ਕੀਤਾ। ਤੇ ਦੀਵਾਲੀ ਦਾ ਤਿਉਹਾਰ ਜਿਹੜਾ ਹੈ ਇਸੇ ਕਰਕੇ ਮਨਾਇਆ ਜਾਂਦਾ ਹੈ। ਉਸ ਵੇਲੇ ਫਾਰਗ ਕਰਕੇ ਤੇ ਦੀਵਾਲੀ ਤੇ ਆਏ। ਇਹਨਾਂ ਕਹਿੰਦਾ ਇਹ ਸੰਗਤਾਂ ਦਾ ਨਿਹਾਲ ਕਰਦਾ। ਅੱਜ ਅੰਗਦ ਬਾਦਸ਼ਾਹ ਦੇ ਬਾਬਾ ਬੁੱਢਾ ਜੀ ਨੇ ਤਿਲਕ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਸੀ, ਉਹ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਇਸ ਸੰਬੰਧ ਦੇ ਵਿੱਚ ਸਮੂਹ ਸੰਗਤਾਂ ਪਿਛਲੇ ਤਿੰਨਾਂ ਦਿਨਾਂ ਤੋਂ ਲਗਾਤਾਰ ਆ ਕੇ ਗੁਰੂ ਮਹਾਰਾਜ ਦੇ ਵਿੱਚ ਘਰ ਹਾਜ਼ਰੀ ਲਵਾ ਰਹੀਆਂ ਨੇ। ਇਲਾਕੇ ਦੀ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਯਤਨਾਂ ਸਦਕਾ ਬਾਬਾ ਬੁੱਢਾ ਸਾਹਿਬ ਜੀ ਦਾ ਹਰ ਸਾਲ ਜੋੜ ਮੇਲਾ ਮਨਾਇਆ ਜਾਂਦਾ। ਇਹਦੇ ਵਿੱਚ ਜਿੰਨਾ ਇਲਾਕਾ ਸਾਰਾ ਆ ਕੇ ਹੁੰਮ ਹੁਮਾ ਕੇ ਦਰਸ਼ਨ ਕਰਦਾ। ਬਾਬਾ ਬੁੱਢਾ ਸਾਹਿਬ ਜੀ ਨੇ ਜੋ ਦੇਣ ਦਿੱਤੀ ਹੈ ਸਾਡੇ ਇਸ ਇਲਾਕੇ ਨੂੰ, ਮੈਂ ਸਮਝਦਾ ਵੀ ਇਹ ਬੜੇ ਕਰਮਾਂ ਵਾਲੇ ਨੇ।
ਇਸ ਸੰਬੰਧ ਦੇ ਵਿੱਚ ਮੈਂ ਹੋਰ ਨਾ ਕਰਾਂ ਤੇ ਸਾਡੇ ਪ੍ਰਧਾਨ ਜੀ ਉਚੇਚੇ ਤੌਰ ਤੇ ਹਾਜ਼ਰੀ ਲਵਾ ਕੇ ਗਏ ਗਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਅੱਜ ਸਾਰਾ ਦਿਨ ਇਹ ਦੀਵਾਨ ਦੀਵਾਨ ਸੱਜਣਗੇ ਤੇ ਨਾਲ ਸੰਗਤਾਂ ਜਿਹੜੀਆਂ ਨੇ ਸਾਰੀਆਂ ਉਹ ਹੁੰਮ ਹੁਮਾ ਕੇ ਦਰਸ਼ਨ ਕਰਨਗੀਆਂ। ਸੋ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਤਿੰਨ ਦਿਨ ਤੋਂ ਰੋਜ਼ ਤੋਂ ਆ ਕੇ ਇਸ ਰੌਣਕ ਨੂੰ ਵਧਾਇਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।